ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਤਪਾ ਦੀ ਸਕੂਲ ਰੋਡ ਤੇ, ਜਿੱਥੇ ਸਰਕਾਰੀ ਸੀਨੀਅਰ ਸੈਕੰਡਰੀ ਮੁੰਡਿਆਂ ਵਾਲੇ ਸਕੂਲ ਦੇ ਅਤੇ 8 ਨੰਬਰ ਗਲੀ ਦੇ ਬਿਲਕੁਲ ਨਾਲ ਸੰਨੀ ਫੋਟੋ ਸਟੇਟ, ਸੰਨੀ ਲੈਮੀਨੇਸ਼ਨ, ਬੁੱਕ ਡਿਪੂ, ਬੱਚਿਆਂ ਦਾ ਹਰ ਤਰ੍ਹਾਂ ਦਾ ਪੜ੍ਹਾਈ ਲਿਖਾਈ ਦਾ ਸਮਾਨ, ਜਿਵੇਂ ਕਿ ਬੈਗ, ਬੱਚਿਆਂ ਦੇ ਸਕੂਲ ਵਾਲੇ ਬੈਗ। ਇਸ ਤੋਂ ਇਲਾਵਾ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਜੋ ਵੀ ਆਈਟਮ ਆਉਂਦੀ ਹੈ, ਉਹ ਸਾਰੀ ਆਈਟਮ ਇਹਨਾਂ ਦੀ ਦੁਕਾਨ ਤੋਂ ਮਿਲਦੀ ਹੈ। ਪੈਨਸਲਾਂ, ਪੈਨ, ਆਹ ਢੇਰ ਹੀ ਲੱਗਿਆ ਪਿਆ ਪੈਨਾਂ ਦਾ, ਛੱਲੇ। ਬਾਕੀ ਤੁਹਾਡੀ ਅਸੀਂ ਗੱਲ ਵੀ ਕਰਵਾਵਾਂਗੇ। ਆ ਗਿਫਟ ਆਈਟਮ ਵੀ ਬਹੁਤ ਰੱਖੀ ਹੋਈ ਹੈ। ਨਵੇਂ ਸਾਲ ਦੀਆਂ ਵਧੀਆ ਡਾਇਰੀਆਂ, ਫੈਂਸੀ ਡਾਇਰੀਆਂ, ਆ ਰੰਗਦਾਰ ਛਤਰੀਆਂ ਵੀ ਰੱਖੀ ਬੈਠੇ ਨੇ, ਕਿਆ ਬਾਤ ਹੈ। ਬੱਚਿਆਂ ਦੇ ਬੈਟ, ਕ੍ਰਿਕਟ ਖੇਡਣ ਲਈ ਬੱਚਿਆਂ ਦੇ ਬੈਟ, ਰੈਕਟ, ਚਿੜੀਆਂ ਵੀ ਕਹਿ ਦਿੰਦੇ ਆਪਾਂ ਇਹਨਾਂ ਨੂੰ। ਆ ਸਾਰਾ ਸਮਾਨ ਸਰਕਾਰੀ ਦਫ਼ਤਰਾਂ ਦੇ ਵਿੱਚ ਅਤੇ ਸਕੂਲਾਂ ਦੇ ਵਿੱਚ ਵਰਤੋਂ 'ਚ ਆਉਣ ਵਾਲੀਆਂ ਵੱਡੀਆਂ ਫਾਈਲਾਂ, ਲੈਮੀਨੇਸ਼ਨ ਪੇਪਰ, ਲੈਮੀਨੇਸ਼ਨ ਦਾ ਸਾਰਾ ਸਮਾਨ ਹੈ, ਜਿਵੇਂ ਕੋਈ I card, school ਦਾ ਸ਼ਨਾਖਤੀ ਕਾਰਡ, ਬੱਚਿਆਂ ਨੇ ਆਪਣੇ ਡਿਟੇਲ ਮਾਰਕਸ, ਜਿਸ ਨੂੰ DMC ਵੀ ਕਹਿ ਦਿੰਦੇ ਆਪਾਂ, ਉਹ ਵੀ ਲੈਮੀਨੇਸ਼ਨ ਕੀਤੇ ਜਾਂਦੇ ਨੇ। ਵੱਡੀ ਗੱਲ ਇਹ ਹੈ ਵੀ ਇਹਨਾਂ ਕੋਲੇ ਫੋਟੋ ਸਟੇਟ ਮਸ਼ੀਨ ਹੈ ਜੋ ਬਹੁਤ ਹੀ ਸਾਫ਼ ਪ੍ਰਿੰਟ ਵਾਲੀ ਲੈਮੀਨੇਸ਼ਨ ਹੈ। ਇੱਕ ਵਾਰੀ ਇਹਨਾਂ ਦੀ ਦੁਕਾਨ ਤੇ ਤੁਸੀਂ ਜ਼ਰੂਰ ਆ ਕੇ ਸੇਵਾ ਦਾ ਮੌਕਾ ਦਿਓ। ਛੋਟੀਆਂ ਬੱਚਿਆਂ ਲਈ ਫੁੱਟਬਾਲਾਂ ਆ ਤੁਹਾਨੂੰ ਦਿਖਾ ਰਹੇ ਹਾਂ, ਛੱਲੇ, ਆ ਰੈਕਟ ਆ ਗਏ ਤੁਹਾਡੇ ਸਾਹਮਣੇ, ਛਤਰੀਆਂ, ਲੰਚ ਬੈਗ, ਜਿਹੜੇ ਸਕੂਲਾਂ ਦੇ ਵਿੱਚ ਜਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਸਟਾਫ ਲੱਗਿਆ ਹੋਇਆ ਹੈ, ਉਹਨਾਂ ਨੂੰ ਲੰਚ ਬਾਕਸ ਵਧੀਆ ਆਰਾਮਦਾਇਕ ਹੈ, ਮੋਢੇ ਦੇ ਵਿੱਚ ਪੈ ਜਾਂਦਾ ਹੈ ਅਤੇ ਬੱਚਿਆਂ ਦੀ ਹਰ ਤਰ੍ਹਾਂ ਦੀ ਆਈਟਮ ਇਹਨਾਂ ਦੀ ਦੁਕਾਨ ਤੋਂ ਮਿਲਦੀ ਹੈ। ਬਾਕੀ ਇਹਨਾਂ ਨਾਲ ਗੱਲ ਵੀ ਕਰਵਾਉਂਦੇ ਹਾਂ ਤੁਹਾਡੀ। ਹਾਂਜੀ ਸੰਨੀ ਜੀ, ਕੀ ਕੁਛ ਹੈ ਤੁਹਾਡੀ ਦੁਕਾਨ ਤੇ?
ਨਮਸਕਾਰ ਜੀ।
ਹਾਂਜੀ।
ਆਪਣੇ ਕੋਲੇ ਫੋਟੋ ਸਟੇਟ ਦਾ ਕੰਮ ਹੈ ਜੀ।
ਹਾਂਜੀ।
ਨਾਲ ਸਟੇਸ਼ਨਰੀ ਦਾ ਜੀ।
ਠੀਕ ਹੈ ਜੀ।
ਤੇ ਨਾਲ ਸਪੋਰਟਸ ਦਾ ਕੰਮ ਕਰਦੇ ਹਾਂ ਜੀ।
ਠੀਕ ਹੈ।
ਤੇ ਇੱਕ ਵਾਰੀ ਆਈਓ ਜੀ, ਜ਼ਰੂਰ ਵਿਜ਼ਿਟ ਕਰਿਓ।
ਜਾਇਜ਼ ਰੇਟ ਲਗਾਵਾਂਗੇ ਜੀ। ਆਪਣਾ ਐਡਰੈਸ ਹੈ ਜੀ ਗਲੀ number 8, school road, boys school ਦੇ ਨੇੜੇ ਹੈ ਜੀ ਬਿਲਕੁਲ। ਪਹੁੰਚਿਓ ਜ਼ਰੂਰ ਇੱਕ ਵਾਰੀ।
ਫੋਨ ਨੰਬਰ ਵੀ ਬੋਲ ਦਿਓ ਆਪਦਾ।
9464050545।
ਅੱਛਾ, ਬੱਚਿਆਂ ਲਈ ਜੋ ਸਟੇਸ਼ਨਰੀ ਦਾ ਹੈ, ਉਹ ਕੀ ਕੀ ਰੱਖਦੇ ਹੋ ਤੁਸੀਂ?
ਕਾਪੀਆਂ ਜੀ, ਪੈਨ, ਪੈਨਸਲ, ਰਬੜ, ਸ਼ਾਰਪਨਰ, ਸਾਰਾ ਕੁਛ ਰੱਖਦੇ ਹਾਂ ਜੀ। ਕਲਰ ਵਗੈਰਾ, ਕਿੱਟਾਂ ਵਗੈਰਾ ਹੋ ਗਈਆਂ ਜੀ, ਉਹ ਸਕੂਲ ਬੈਗ ਹੋ ਗਏ ਜੀ, ਲੰਚ ਬਾਕਸ ਹੋ ਗਏ, ਪਾਣੀ ਵਾਲੀ ਬੋਤਲ ਹੋ ਗਈ, ਹੋਰ ਬਹੁਤ ਕੁਛ ਆਈਟਮ ਹੈ ਜੀ ਤੁਹਾਡੇ ਸਾਹਮਣੇ।
ਤੇ ਫੋਟੋ ਸਟੇਟ ਦਾ?
ਫੋਟੋ ਸਟੇਟ ਵੀ ਕਲਰ ਪ੍ਰਿੰਟ ਕਰਦੇ ਹਾਂ ਜੀ।
ਠੀਕ ਹੈ।
ਲੈਮੀਨੇਸ਼ਨ ਕਰਦੇ ਹਾਂ। Aadhaar card, PAN card, passport, driving licence, ਸਾਰਾ ਕੁਛ ਅਪਲਾਈ ਕਰਦੇ ਹਾਂ ਜੀ ਔਨਲਾਈਨ।
ਤੇ ਬੱਚਿਆਂ ਦੀਆਂ ਖੇਡਾਂ ਦੇ ਸੰਬੰਧਿਤ ਕੋਈ?
ਕ੍ਰਿਕਟ ਬੈਟ ਮਿਲ ਜਾਣਗੇ ਜੀ, ਰੈਕਟ ਮਿਲ ਜਾਣਗੇ, ਵਿਕਟਾਂ ਮਿਲ ਜਾਣਗੀਆਂ, ਬੋਲਾਂ ਮਿਲ ਜਾਣਗੀਆਂ ਜੀ। ਹੋਰ ਵੀ ਬਹੁਤ ਆਈਟਮਾਂ ਨੇ ਜੀ।
ਠੀਕ ਹੈ। ਇੱਕ ਵਾਰੀ ਇਹਨਾਂ ਦੀ ਦੁਕਾਨ ਤੇ ਜ਼ਰੂਰ ਤੁਸੀਂ ਵਿਜ਼ਿਟ ਕਰੋ। ਸਾਰੇ ਸਮਾਨ ਨਾਲ ਦੁਕਾਨ ਖਚਾ ਖਚ ਭਰੀ ਹੋਈ ਹੈ। ਇਸ ਮੌਕੇ ਦਾ ਜ਼ਰੂਰ ਤੁਸੀਂ ਫਾਇਦਾ ਉਠਾਓ। ਇੱਕ ਵਾਰੀ ਆਪ ਅਤੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ ਸੰਨੀ photo state and stationery store, ਜਿੱਥੇ ਹਰ ਤਰ੍ਹਾਂ ਦਾ ਬੱਚਿਆਂ ਨੂੰ ਪੜ੍ਹਾਈ ਦੇ ਸੰਬੰਧਿਤ ਸਮਾਨ ਮਿਲਦਾ ਹੈ।
and
ਇੱਕ ਵਾਰੀ ਜ਼ਰੂਰ ਆਓ। ਬਹੁਤ ਬਹੁਤ ਧੰਨਵਾਦ।